ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਆਪਾਂ ਇੱਕ ਖਾਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਗੁਰਬਾਣੀ ਯਾਨੀ ਗੁਰੂ ਦਾ ਸ਼ਬਦ, ਤੇ ਸਾਡਾ ਆਧਾਰ ਰਹੇਗਾ ਬੰਦਗੀ ਨਾਮਾ।
ਹਾਂਜੀ।
ਇਹ ਇੱਕ ਬਹੁਤ ਹੀ ਮਤਲਬ ਸਤਕਾਰੀ ਰਚਨਾ ਹੈ, ਖਾਸ ਕਰਕੇ ਇਸ ਦਾ ਤੀਜਾ ਅਧਿਆਇ।
ਬਿਲਕੁਲ ਜੀ। ਬੰਦਗੀ ਨਾਮਾ ਦਾ ਇਹ ਅਧਿਆਇ ਅ, ਗੁਰਬਾਣੀ ਦੇ ਅਸਲ ਤੱਤ ਨੂੰ ਬਹੁਤ ਸੋਹਣੇ ਢੰਗ ਨਾਲ ਖੋਲ੍ਹਦਾ ਹੈ। ਤੇ ਅੱਜ ਆਪਣਾ ਮਕਸਦ ਸਿਰਫ ਐਂ ਕਹਿ ਲਓ ਜਾਣਕਾਰੀ ਦੇਣਾ ਨਹੀਂ, ਬਲਕਿ ਬੰਦਗੀ ਨਾਮਾ ਦੇ ਇਸ ਹਿੱਸੇ ਚੋਂ ਉਹਨਾਂ ਗੱਲਾਂ ਨੂੰ ਸਮਝਣਾ ਹੈ ਜਿਹੜੀਆਂ ਗੁਰਬਾਣੀ ਦੀ ਅਸਲ ਤਾਕਤ, ਉਸ ਦੀ ਮਹੱਤਤਾ ਤੇ ਸਾਡੇ ਆਤਮਿਕ ਸਫ਼ਰ 'ਚ ਉਹਦਾ ਕੀ ਰੋਲ ਹੈ, ਇਹ ਸਮਝਣ 'ਚ ਮਦਦ ਕਰਨ।
ਹੂੰ ਬਹੁਤ ਵਧੀਆ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ ਤੇ ਸਮਝਦੇ ਹਾਂ ਕਿ ਇਹ ਸ਼ਬਦ, ਇਹ ਬਾਣੀ ਸਾਡੀ ਅਗਵਾਈ ਕਿਵੇਂ ਕਰਦੀ ਹੈ। ਸਭ ਤੋਂ ਪਹਿਲਾ ਬੇਸਿਕ ਨੁਕਤਾ ਜਿਹੜਾ ਬੰਦਗੀ ਨਾਮਾ ਕਲੀਅਰ ਕਰਦਾ, ਉਹ ਇਹ ਹੈ ਕਿ ਸਾਡਾ ਅਸਲੀ ਗੁਰੂ, ਸਾਡਾ ਰਹਿਬਰ, ਉਹ ਗੁਰੂ ਦਾ ਸਰੀਰ ਨਹੀਂ, ਸਗੋਂ ਗੁਰੂ ਦਾ ਸ਼ਬਦ ਹੈ।
ਹਾਂਜੀ।
ਇਸ ਬਾਰੇ ਥੋੜਾ ਦੱਸੋਗੇ?
ਦੇਖੋ, ਇਹ ਸਿੱਖੀ ਦੇ ਬਿਲਕੁਲ ਮਤਲਬ ਕੋਰ ਪ੍ਰਿੰਸੀਪਲਸ ਚੋਂ ਇੱਕ ਹੈ ਤੇ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਬਿਲ
ਸਰੋਤ ਸਾਨੂੰ ਸਮਝਾਉਂਦਾ ਹੈ ਕਿ ਗੁਰੂ ਸਾਹਿਬ ਦੀ ਦੇਹ ਦਾ ਸਤਿਕਾਰ ਤਾਂ ਬੇਸ਼ੱਕ ਬਹੁਤ ਹੈ, ਪਰ ਉਹ ਸਤਿਕਾਰ ਹੈ ਕਿਉਂ?
ਹਾਂ, ਕਿਉਂ ਹੈ?
ਉਹ ਇਸ ਲਈ ਹੈ ਕਿਉਂਕਿ ਉਸ ਦੇਹ ਵਿੱਚੋਂ, ਉਸ ਮੁਖਾਰਬਿੰਦ ਤੋਂ ਉਹ ਸ਼ਬਦ ਨਿਕਲਿਆ ਹੈ, ਉਹ ਬਾਣੀ ਉਚਾਰੀ ਗਈ ਹੈ ਜਿਸ ਵਿੱਚ ਅ, ਬੇਅੰਤ ਸ਼ਕਤੀ ਹੈ।
ਹੂੰ
ਇਹ ਉਹ ਸ਼ਬਦ ਹੈ ਜਿਹੜਾ ਕਹਿੰਦੇ ਨੇ ਮਨੁੱਖ ਨੂੰ ਦੇਵਤਾ ਬਣਾ ਸਕਦਾ ਹੈ।
ਅੱਛਾ, ਦੇਵਤਾ ਮਤਲਬ ਕੋਈ ਸੁਪਰਨੈਚੁਰਲ ਚੀਜ਼?
ਨਹੀਂ ਨਹੀਂ, ਦੇਵਤਾ ਤੋਂ ਭਾਵ ਹੈ ਮਤਲਬ ਇੱਕ ਆਮ ਇਨਸਾਨ ਨੂੰ ਬਹੁਤ ਉੱਚੀ ਆਤਮਿਕ ਅਵਸਥਾ ਤੱਕ ਲਿਜਾਣਾ, ਉਹਦੀ ਸੁਰਤ ਨੂੰ ਉੱਚਾ ਚੁੱਕਣਾ।
ਅੱਛਾ, ਠੀਕ ਹੈ, ਸਮਝ ਗਈ। ਤਾਂ ਫਿਰ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹਦੀ ਕੀ ਅਹਿਮੀਅਤ ਬਣ ਜਾਂਦੀ ਹੈ ਇਸ ਹਿਸਾਬ ਨਾਲ?
ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਚ ਲਈ ਬਾਣੀ ਐਵੇਂ ਸਿਰਫ ਸ਼ਬਦਾਂ ਦਾ ਜੋੜ ਨਹੀਂ ਹੈਗੀ।
ਹੂੰ
ਇਹ ਤਾਂ ਮਤਲਬ ਗੁਰੂ ਨਾਨਕ ਦੇਵ ਜੀ, ਫਿਰ ਉਹਨਾਂ ਦੇ ਗੱਦੀ ਨਸ਼ੀਨ ਤੇ ਹੋਰ ਭਗਤ ਤੇ ਸੰਤ ਜਿਹੜੇ ਹੋਏ ਨੇ, ਉਹਨਾਂ ਦੀਆਂ ਸਿੱਖਿਆਵਾਂ ਦਾ ਇਹ ਕਹਿ ਲਓ ਸਾਰ ਹੈ।
ਹੂੰ ਹੂੰ ਹਾਂਜੀ।
ਉਹਨਾਂ ਦੀ ਆਤਮਾ ਦਾ ਸ਼ੀਸ਼ਾ, ਉਹਨਾਂ ਦੇ ਰੱਬੀ ਅਨੁਭਵ ਤੇ ਜੀਵਨ ਭਰ ਦੇ ਤਜਰਬਿਆਂ ਦਾ ਨਿਚੋੜ ਹੈ। ਇਸੇ ਕਰਕੇ ਤਾਂ ਅ, ਸਾਕਸ਼ਾਤ ਗੁਰੂ ਦਾ ਦਰਜਾ ਹੈ ਇਸ ਨੂੰ।
ਇਹ ਤਾਂ ਬਹੁਤ ਡੂੰਘੀ ਗੱਲ ਹੋਈ। ਮੈਨੂੰ ਹੁਣੇ ਗੁਰੂ ਰਾਮਦਾਸ ਜੀ ਦਾ ਉਹ ਪਵਿੱਤਰ ਵਾਕ ਯਾਦ ਆ ਰਿਹਾ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਤਾਂ ਸਿੱਧਾ ਐਲਾਨ ਹੋ ਗਿਆ ਫਿਰ।
ਹਾਂਜੀ, ਬਿਲਕੁਲ ਦਰੁਸਤ ਫਰਮਾਇਆ। ਇਹ ਤੁਕ ਤਾਂ ਮਤਲਬ ਸਭ ਕਲੀਅਰ ਕਰ ਦਿੰਦੀ ਹੈ। ਬਾਣੀ ਹੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ, ਕੋਈ ਫਰਕ ਨਹੀਂ।
ਹੂੰ
ਤੇ ਜਿਹੜਾ ਸਾਰਾ ਅੰਮ੍ਰਿਤ ਹੈ ਨਾ, ਉਹ ਜੀਵਨ ਦੇਣ ਵਾਲਾ ਤੱਤ ਜਿਸ ਦੀ ਸਾਨੂੰ ਭਾਲ ਰਹਿੰਦੀ ਹੈ, ਉਹ ਇਸ ਬਾਣੀ ਦੇ ਅੰਦਰ ਹੀ ਹੈ। ਬੰਦਗੀਨਾਮਾ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਬਾਣੀ ਪਰਮਾਤਮਾ ਦਾ ਹੀ ਰੂਪ ਹੈ।
ਵਾਹ।
ਇਸ ਲਈ ਸ਼ਬਦ ਦੀ ਵਿਚਾਰ, ਸ਼ਬਦ ਨੂੰ ਸਮਝਣਾ ਤੇ ਫਿਰ ਉਸ ਅਨੁਸਾਰ ਜੀਵਨ ਬਣਾਉਣਾ, ਇਹੀ ਅਸਲ 'ਚ ਗੁਰੂ ਦੀ ਸੇਵਾ ਹੈ।
ਬਿਲਕੁਲ ਠੀਕ। ਅੱਛਾ, ਜੇ ਹੁਣ ਸ਼ਬਦ ਇੰਨਾ ਪਾਵਰਫੁਲ ਹੈ ਤਾਂ ਇਹਦੀ ਸਰਵੋੱਚਤਾ ਤੇ ਸਾਡੇ ਤੇ ਇਸ ਦਾ ਅਸਰ ਕਿਵੇਂ ਹੁੰਦਾ ਹੈ? ਬੰਦਗੀਨਾਮਾ ਇਸ ਬਾਰੇ ਕੀ ਦੱਸਦਾ ਹੈ? ਮੈਂ ਪੜ੍ਹਿਆ ਸੀ ਕਿ ਇਸ ਵਿੱਚ ਸ਼ਬਦ ਦੀ ਇੱਕ ਜਾਦੂਈ ਸ਼ਕਤੀ ਦਾ ਵੀ ਜ਼ਿਕਰ ਹੈ।
ਹਾਂ ਹਾਂ ਇਹ ਬੜਾ ਅ, ਕਹਿ ਲਓ ਇੰਟਰਸਟਿੰਗ ਪਹਿਲੂ ਹੈ। ਸਰੋਤ ਦੱਸਦਾ ਹੈ ਕਿ ਜਦੋਂ ਕੋਈ ਬੋਲਦਾ ਹੈ ਨਾ, ਤਾਂ ਉਹਦੀ ਜਿਹੜੀ ਮਾਨਸਿਕ ਤੇ ਆਤਮਿਕ ਅਵਸਥਾ ਹੁੰਦੀ ਹੈ, ਉਹ ਵਾਈਬ੍ਰੇਸ਼ਨ ਉਹ ਸ਼ਬਦਾਂ ਰਾਹੀਂ ਸੁਣਨ ਵਾਲੇ ਤੱਕ ਪਹੁੰਚਦੀ ਹੈ।
ਅੱਛਾ।
ਤੇ ਸੁਣਨ ਵਾਲੇ 'ਚ ਵੀ ਉਹੀ ਭਾਵ ਪੈਦਾ ਕਰਦੀ ਹੈ। ਹੁਣ ਤੁਸੀਂ ਸੋਚੋ, ਗੁਰੂ ਸਾਹਿਬਾਨ ਦੀ ਬਾਣੀ ਉਹ ਕਿਸ ਅਵਸਥਾ 'ਚੋਂ ਆਈ ਹੋਵੇਗੀ?
ਬਹੁਤ ਉੱਚੀ ਅਵਸਥਾ ਚੋਂ।
ਹਾਂਜੀ, ਉਹ ਉਸ ਪਰਮ ਅਵਸਥਾ ਤੋਂ ਆਈ ਹੈ ਜਿੱਥੇ ਜਿੱਥੇ ਮੈਂ, ਮੇਰੀ ਜਾਂ ਹਉਮੈ ਉਹਦਾ ਕੋਈ ਨਾਮ ਨਿਸ਼ਾਨ ਨਹੀਂ ਸੀ। ਉੱਥੇ ਸਿਰਫ ਤੇ ਸਿਰਫ ਅਕਾਲ ਪੁਰਖ ਦਾ ਵਾਸ ਸੀ, ਪਿਓਰ ਚੇਤਨਾ ਸੀ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਅਸੀਂ ਸਿੱਧੇ ਤੌਰ ਤੇ ਉਸ ਉੱਚੀ ਅਵਸਥਾ ਨਾਲ, ਉਸ ਵਾਈਬ੍ਰੇਸ਼ਨ ਨਾਲ ਜੁੜ ਜਾਂਦੇ ਹਾਂ।
ਹਾਂਜੀ, ਬਿਲਕੁਲ। ਬਿਲਕੁਲ, ਇਹੀ ਤਾਂ ਉਹ ਜਾਦੂ ਹੈ। ਜਦੋਂ ਕੋਈ ਸ਼ਰਧਾ ਨਾਲ, ਪਿਆਰ ਨਾਲ ਬਾਣੀ ਪੜ੍ਹਦਾ ਜਾਂ ਸੁਣਦਾ ਹੈ, ਤਾਂ ਉਹਦਾ ਮਨ ਭਾਵੇਂ ਪਹਿਲਾਂ ਕਿੰਨਾ ਵੀ ਦੁਨੀਆ 'ਚ ਖਿੰਡਿਆ ਹੋਵੇ, ਉਹ ਹੌਲੀ-ਹੌਲੀ ਉੱਪਰ ਉੱਠਣ ਲੱਗ ਜਾਂਦਾ ਹੈ।
ਹੂੰ
ਇਹ ਆਤਮਾ ਦੇ ਹੋਰ ਸੂਖਮ, ਸ਼ਾਂਤ ਤੇ ਉੱਚੇ ਮੰਡਲਾਂ ਵੱਲ ਮਤਲਬ ਖਿੱਚਿਆ ਜਾਂਦਾ ਹੈ ਤੇ ਉੱਥੇ ਇੱਕ ਵੱਖਰਾ ਹੀ ਆਨੰਦ, ਇੱਕ ਸਵਰਗੀ ਸਕੂਨ ਮਿਲਦਾ ਹੈ।
ਸ਼ਾਇਦ ਇਸੇ ਲਈ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਸੀ, "ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।" ਇਹਦਾ ਮਤਲਬ ਫਿਰ ਸਿਰਫ ਟੈਨਸ਼ਨਾਂ ਮਿਟਾਉਣਾ ਨਹੀਂ ਹੋਇਆ?
ਨਹੀਂ ਨਹੀਂ, ਇਹ ਬਹੁਤ ਡੂੰਘੀ ਗੱਲ ਹੈ। ਧੁਰ ਕੀ ਬਾਣੀ ਦਾ ਅਰਥ ਹੀ ਇਹ ਹੈ ਕਿ ਉਹ ਬਾਣੀ ਜਿਹੜੀ ਸਿੱਧੀ ਰੱਬੀ ਦਰਗਾਹ ਤੋਂ, ਉਸ ਅਸਲ ਸੱਚ ਦੇ ਸੋਮੇ ਤੋਂ ਆਈ ਹੈ।
ਅੱਛਾ।
ਤੇ ਕਿਉਂਕਿ ਉਹ ਉਸ ਸੋਮੇ ਤੋਂ ਆਈ ਹੈ, ਇਸ ਵਿੱਚ ਉਹ ਤਾਕਤ ਹੈ ਕਿ ਇਹ ਸਾਡੇ ਮਨ ਦੀਆਂ ਸਾਰੀਆਂ ਚਿੰਤਾਵਾਂ, ਡਰ, ਫਿਕਰਾਂ ਨੂੰ ਜੜ੍ਹੋਂ ਪੁੱਟ ਸਕਦੀ ਹੈ।
ਹੂੰ
ਤੇ ਅੱਗੇ ਹੋਰ ਦੇਖੋ, ਉਹ ਪਰਮਾਤਮਾ ਕੀ ਹੈ? ਨਿਰਭਉ ਤੇ ਨਿਰਵੈਰ।
ਹਾਂਜੀ।
ਡਰ ਤੋਂ ਰਹਿਤ, ਵੈਰ ਤੋਂ ਰਹਿਤ।
ਹਾਂਜੀ।
ਤਾਂ ਜਦੋਂ ਇਹ ਬਾਣੀ ਉਸ ਨਿਰਭਉ ਨਿਰਵੈਰ ਤੋਂ ਆਈ ਹੈ, ਤਾਂ ਜਿਹੜਾ ਇਹਨੂੰ ਧਿਆਨ ਨਾਲ ਸਮਝ ਕੇ ਪੜ੍ਹਦਾ ਜਾਂ ਸੁਣਦਾ ਹੈ, ਉਹ ਵੀ ਹੌਲੀ-ਹੌਲੀ
ਉਹ ਵੀ ਨਿਰਭਉ ਨਿਰਵੈਰ ਹੋ ਜਾਂਦਾ ਹੈ।
ਹਾਂਜੀ, ਬਿਲਕੁਲ, ਉਹਦੇ ਅੰਦਰ ਵੀ ਉਹ ਗੁਣ ਆਉਣੇ ਸ਼ੁਰੂ ਹੋ ਜਾਂਦੇ ਹਨ। ਉਹ ਵੀ ਨਿਡਰ, ਸ਼ਾਂਤ ਤੇ ਸਭ ਨਾਲ ਪਿਆਰ ਕਰਨ ਵਾਲਾ ਬਣਨ ਲੱਗ ਪੈਂਦਾ ਹੈ।
ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ ਬਾਣੀ ਸਿਰਫ ਗਿਆਨ ਨਹੀਂ ਦੇ ਰਹੀ, ਇਹ ਤਾਂ ਸਾਡਾ ਅੰਦਰ ਹੀ ਬਦਲ ਰਹੀ ਹੈ। ਬੰਦਗੀ ਨਾਮਾ 'ਚ ਇੱਕ ਹੋਰ ਬੜੀ ਵਧੀਆ ਉਦਾਹਰਣ ਸੀ, ਉਹ ਮਟੀਰੀਆ ਮੈਡੀਕਾ ਵਾਲੀ। ਉਹ ਕੀ ਸੀ?
ਹਾਂ ਹਾਂ ਉਹ ਤੁਲਨਾ ਬਹੁਤ ਮਤਲਬ ਪ੍ਰਭਾਵਸ਼ਾਲੀ ਹੈ। ਲੇਖਕ ਕਹਿੰਦੇ ਨੇ ਕਿ ਜਿਵੇਂ ਮੈਡੀਕਲ ਸਾਇੰਸ 'ਚ ਮਟੀਰੀਆ ਮੈਡੀਕਾ ਹੁੰਦੀ ਹੈ ਨਾ, ਇੱਕ ਕਿਤਾਬ ਜਾਂ ਗ੍ਰੰਥ ਜਿਸ ਵਿੱਚ ਸਰੀਰ ਦੀਆਂ ਸਾਰੀਆਂ ਬਿਮਾਰੀਆਂ, ਉਹਨਾਂ ਦੇ ਲੱਛਣ, ਉਹਨਾਂ ਦੇ ਇਲਾਜ ਲਈ ਦਵਾਈਆਂ, ਸਭ ਦਾ ਪੂਰਾ ਵੇਰਵਾ ਹੁੰਦਾ ਹੈ।
ਹਾਂਜੀ।
ਐਂ ਕਹਿ ਲਓ ਇੱਕ ਐਨਸਾਈਕਲੋਪੀਡੀਆ।
ਠੀਕ।
ਉਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਨ ਦੇ ਸਾਰੇ ਰੋਗਾਂ ਦਾ ਐਨਸਾਈਕਲੋਪੀਡੀਆ ਹਨ। ਮਨ ਦੇ ਰੋਗ ਕਿਹੜੇ? ਹੰਕਾਰ, ਕ੍ਰੋਧ, ਲੋਭ, ਮੋਹ, ਚਿੰਤਾ, ਡਰ।
ਹਾਂ, ਇਹ ਸਾਰੇ।
ਇਹਨਾਂ ਸਾਰਿਆਂ ਦਾ ਕਾਰਨ ਕੀ ਹੈ ਤੇ ਇਹਨਾਂ ਦਾ ਆਤਮਿਕ ਇਲਾਜ ਕੀ ਹੈ, ਉਹ ਸਭ ਗੁਰਬਾਣੀ 'ਚ ਮੌਜੂਦ ਹੈ। ਇਹ ਸਿਰਫ ਫਿਲਾਸਫੀ ਨਹੀਂ, ਇਹ ਤਾਂ ਮਨ ਲਈ ਇੱਕ ਕਹਿ ਲਓ ਪੂਰਾ ਡਾਇਗਨੋਸਟਿਕ ਤੇ ਥੈਰੇਪਿਊਟਿਕ ਸਿਸਟਮ ਹੈ।
ਵਾਹ! ਇਸ ਦਾ ਮਤਲਬ ਤਾਂ ਇਹ ਹੋਇਆ ਕਿ ਜਿਹੜੇ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਜਾਂ ਡਿਪਰੈਸ਼ਨ 'ਚ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਮਨ ਦੇ ਰੋਗ ਨਾਲ ਜੂਝ ਰਹੇ ਨੇ, ਉਹਨਾਂ ਲਈ ਗੁਰਬਾਣੀ ਇੱਕ ਤਰ੍ਹਾਂ ਦੀ ਦਵਾਈ ਹੋ ਸਕਦੀ ਹੈ।
ਯਕੀਨਨ ਯਕੀਨਨ ਸਰੋਤ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ, ਜਿਹੜੇ ਲੋਕ ਮਨ ਦੀ ਅਸ਼ਾਂਤੀ ਜਾਂ ਕਿਸੇ ਮਾਨਸਿਕ ਰੋਗ ਤੋਂ ਪੀੜਿਤ ਹਨ, ਉਹ ਜੇ ਸ਼ਰਧਾ ਨਾਲ ਗੁਰਬਾਣੀ ਦਾ ਅਧਿਐਨ ਕਰਨ, ਉਹਨੂੰ ਵਿਚਾਰਨ, ਤਾਂ ਉਹਨਾਂ ਨੂੰ ਮਨ ਦੀ ਸ਼ਾਂਤੀ ਤੇ ਸਥਿਰਤਾ ਮਿਲ ਸਕਦੀ ਹੈ। ਤੇ ਇਹਦੀ ਖਾਸੀਅਤ ਪਤਾ ਕੀ ਹੈ? ਇਹ ਬਹੁਤ ਪਰਸਨਲ ਹੈ।
ਪਰਸਨਲ? ਉਹ ਕਿਵੇਂ?
ਐਸੇ ਕਿ ਪੜ੍ਹਨ ਵਾਲਾ ਭਾਵੇਂ ਕਿਸੇ ਵੀ ਮੈਂਟਲ ਜਾਂ ਸਪਿਰਚੁਅਲ ਸਟੇਟ 'ਚ ਹੋਵੇ, ਉਦਾਸ ਹੋਵੇ, ਖੁਸ਼ ਹੋਵੇ, ਸ਼ੱਕ 'ਚ ਹੋਵੇ, ਪੂਰੀ ਸ਼ਰਧਾ 'ਚ ਹੋਵੇ, ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਕੇ, ਆਪਣਾ ਗਾਈਡ ਮੰਨ ਕੇ ਪੜ੍ਹਦਾ ਹੈ ਨਾ, ਤਾਂ ਉਸ ਨੂੰ ਉਹੀ ਬਾਣੀ, ਉਹੀ ਤੁਕਾਂ ਜ਼ਿਆਦਾ ਅਪੀਲ ਕਰਨਗੀਆਂ, ਉਹਨੂੰ ਖਿੱਚ ਪਾਉਣਗੀਆਂ, ਜਿਹੜੀਆਂ ਉਹਦੀ ਉਸ ਵੇਲੇ ਦੀ ਲੋੜ ਮੁਤਾਬਿਕ ਉਹਨੂੰ ਗਾਈਡੈਂਸ ਦੇ ਸਕਦੀਆਂ ਨੇ।
ਹਾਂਜੀ।
ਉਹਨੂੰ ਲੱਗੇਗਾ ਕਿ ਵੀ ਇਹ ਸ਼ਬਦ ਸਿੱਧਾ ਉਹਦੇ ਨਾਲ ਗੱਲ ਕਰ ਰਹੇ ਨੇ।
ਪਰ ਸਾਡੀ ਮਾਨਸਿਕ ਅਵਸਥਾ ਤਾਂ ਬਦਲਦੀ ਰਹਿੰਦੀ ਹੈ। ਅੱਜ ਕੁਝ ਹੋਰ, ਕੱਲ੍ਹ ਕੁਝ ਹੋਰ, ਕਦੇ ਬੜਾ ਉਤਸ਼ਾਹ ਹੁੰਦਾ ਹੈ, ਕਦੇ ਬਿਲਕੁਲ ਡਲ। ਫਿਰ ਕੀ ਹੁੰਦਾ ਹੈ?
ਹਾਂ ਹਾਂ ਉਹ ਤਾਂ ਹੈ। ਇਹੀ ਤਾਂ ਗੁਰਬਾਣੀ ਦੀ ਖੂਬਸੂਰਤੀ ਹੈ। ਬੰਦਗੀ ਨਾਮਾ ਕਹਿੰਦਾ ਹੈ ਕਿ ਗੁਰਬਾਣੀ ਇੱਕ ਆਈਡੀਅਲ ਟੀਚਰ ਵਾਂਗ ਹੈ। ਜਿਵੇਂ ਜਿਵੇਂ ਆਪਣੀ ਅੰਦਰਲੀ ਸਟੇਟ ਬਦਲਦੀ ਹੈ ਨਾ,
ਹੂੰ ਦੇਣ ਵਾਲੀ ਬਾਣੀ ਚੰਗੀ ਲੱਗਦੀ ਸੀ, ਹੁਣ ਤੁਹਾਨੂੰ ਵੈਰਾਗ ਦੀਆਂ ਗੱਲਾਂ ਜਾਂ ਬਹੁਤ ਡੂੰਘੇ ਗਿਆਨ ਵਾਲੀਆਂ ਤੁਕਾਂ ਖਿੱਚ ਪਾਉਣ। ਇਹ ਇੱਕ ਲਿਵਿੰਗ ਪ੍ਰੋਸੈਸ ਹੈ।
ਤਾਂ ਇਹ ਸਫ਼ਰ ਕਦੇ ਖਤਮ ਨਹੀਂ ਹੁੰਦਾ। ਮਤਲਬ ਜਿੰਨਾ ਪੜ੍ਹੋ, ਜਿੰਨਾ ਵਿਚਾਰੋ, ਉਨਾ ਹੋਰ ਨਵਾਂ ਕੁਝ ਮਿਲੀ ਜਾਂਦਾ।
ਹਾਂ, ਬਿਲਕੁਲ।
ਗੱਲ ਇਹ ਹੈ ਕਿ ਜਿੰਨਾ ਜ਼ਿਆਦਾ ਆਪਾਂ ਗੁਰਬਾਣੀ ਦਾ ਅਧਿਐਨ ਕਰਦੇ ਹਾਂ, ਉਸ ਨੂੰ ਵਿਚਾਰਦੇ ਹਾਂ, ਫਿਰ ਉਸ ਨੂੰ ਜੀਵਨ 'ਚ ਕਮਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਨਾ ਹੀ ਨਵੇਂ ਅਰਥ, ਨਵੀਆਂ ਪਰਤਾਂ, ਨਵੀਂ ਮਹੱਤਤਾ, ਨਵੇਂ ਕਨਸੈਪਟ ਆਪਣੇ ਸਾਹਮਣੇ ਖੁੱਲ੍ਹਦੇ ਜਾਂਦੇ ਨੇ।
ਹਾਂਜੀ। ਇਹ ਗਾਈਡੈਂਸ ਉਦੋਂ ਤੱਕ ਚੱਲਦੀ ਰਹਿੰਦੀ ਹੈ ਜਦੋਂ ਤੱਕ ਆਪਾਂ ਉਸ ਪਰਮ ਅਵਸਥਾ ਤੱਕ, ਮਤਲਬ ਸੰਪੂਰਨਤਾ ਤੱਕ ਨਹੀਂ ਪਹੁੰਚ ਜਾਂਦੇ।
ਇਹ ਅ, ਜਿਹੜੀ ਪਰਸਨਲ ਗਾਈਡੈਂਸ ਦੀ ਗੱਲ ਤੁਸੀਂ ਕੀਤੀ, ਇਹ ਬੜੀ ਇੰਟਰਸਟਿੰਗ ਹੈ। ਪਰ ਇੱਥੇ ਇੱਕ ਸਵਾਲ ਉੱਠਦਾ ਫਿਰ ਕਿ ਆਪਾਂ ਆਪਣੀ ਮੌਜੂਦਾ ਆਤਮਿਕ ਅਵਸਥਾ ਨੂੰ ਪਛਾਣੀਏ ਕਿਵੇਂ, ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਅਥਾਹ ਸਮੁੰਦਰ ਚੋਂ ਕਿਵੇਂ ਪਤਾ ਲੱਗੇ ਕਿ ਕਿਹੜੀ ਤੁਕ, ਕਿਹੜਾ ਸ਼ਬਦ ਇਸ ਵੇਲੇ ਸਾਡੇ ਲਈ ਸਭ ਤੋਂ ਵੱਧ ਫਾਇਦੇਮੰਦ ਹੈ? ਇਹ ਬਹੁਤ ਹੀ ਮਤਲਬ ਪ੍ਰੈਕਟੀਕਲ ਸਵਾਲ ਹੈ ਤੇ ਬੰਦਗੀਨਾਮਾ ਦਾ ਲੇਖਕ ਵੀ ਇਸ ਚੈਲੰਜ ਨੂੰ ਮੰਨਦਾ ਹੈ। ਸੱਚ ਤਾਂ ਇਹੀ ਹੈ ਕਿ ਆਪਣੀ ਆਤਮਿਕ ਹਾਲਤ ਇੱਕੋ ਜਿਹੀ ਤਾਂ ਰਹਿੰਦੀ ਨਹੀਂ।
ਹਾਂ, ਬਦਲਦੀ ਰਹਿੰਦੀ ਹੈ।
ਹਾਂ, ਕਦੇ ਕੁਝ, ਕਦੇ ਕੁਝ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਸਟੇਜ ਲਈ ਹਿਦਾਇਤਾਂ ਨੇ, ਪਰ ਇਹ ਜਾਣਨਾ ਸੱਚੀ ਕਈ ਵਾਰ ਔਖਾ ਹੋ ਜਾਂਦਾ ਹੈ ਕਿ ਹੁਣ ਇਸ ਮੋਮੈਂਟ 'ਚ ਮੇਰੇ ਲਈ ਕੀ ਜ਼ਿਆਦਾ ਰੈਲੇਵੈਂਟ ਹੈ।
ਤਾਂ ਫਿਰ ਕੋਈ ਹੱਲ ਦੱਸਿਆ ਲੇਖਕ ਨੇ, ਕੋਈ ਤਰੀਕਾ?
ਹਾਂ, ਉਹ ਆਪਣਾ ਨਿੱਜੀ ਤਜਰਬਾ ਸਾਂਝਾ ਕਰਦੇ ਨੇ ਜਿਹੜਾ ਸ਼ਾਇਦ ਸਾਡੇ ਲਈ ਵੀ ਕੰਮ ਆ ਸਕੇ। ਉਹਨਾਂ ਨੇ ਦੱਸਿਆ ਕਿ ਉਹ ਉਹਨਾਂ ਤੁਕਾਂ ਨੂੰ ਆਪਣੇ ਲਈ ਉਸ ਵੇਲੇ ਦਾ ਹੁਕਮ ਜਾਂ ਗਾਈਡੈਂਸ ਮੰਨਦੇ ਸੀ, ਜਿਹੜੀਆਂ ਉਹਨਾਂ ਨੂੰ ਪੜ੍ਹਦੇ ਹੋਏ ਪੂਰੀ ਤਰ੍ਹਾਂ ਸਮਝ ਆ ਰਹੀਆਂ ਹੁੰਦੀਆਂ ਸੀ।
ਅੱਛਾ।
ਤੇ ਜਿਨ੍ਹਾਂ ਵੱਲ ਉਹਨਾਂ ਦਾ ਮਨ ਬਹੁਤ ਖਿੱਚਿਆ ਜਾਂਦਾ ਸੀ। ਮਤਲਬ ਜਿਹੜੀਆਂ ਲਾਈਨਾਂ ਉਹਨਾਂ ਨੂੰ ਬਹੁਤ ਪਿਆਰੀਆਂ ਲੱਗਦੀਆਂ ਸੀ, ਅੰਦਰ ਤੱਕ ਅਸਰ ਕਰਦੀਆਂ ਸੀ।
ਭਾਵ ਕਿ ਸਾਡੀ ਅੰਦਰ ਦੀ ਖਿੱਚ, ਸਾਡਾ ਇੰਟਿਊਸ਼ਨ ਹੀ ਸਾਨੂੰ ਦੱਸ ਦਿੰਦਾ ਹੈ।
ਦੀ ਗੱਲ ਕਰਦੀਆਂ ਨੇ।
ਹਾਂਜੀ।
ਕਦੇ ਸਾਡਾ ਮਨ ਨਾਮ ਤੇ ਭਗਤੀ ਵਾਲੀਆਂ ਤੁਕਾਂ 'ਚ ਰੰਗਿਆ ਜਾਂਦਾ ਹੈ, ਜਿੱਥੇ ਪ੍ਰਭੂ Simran, ਉਹਦੇ ਪਿਆਰ, ਸ਼ਰਧਾ ਦੀ ਗੱਲ ਹੈ, ਤੇ ਕਦੇ ਸਾਨੂੰ ਗਿਆਨ ਦੀਆਂ ਤੁਕਾਂ ਖਿੱਚ ਪਾਉਂਦੀਆਂ ਨੇ, ਜਿਹੜੀਆਂ ਪ੍ਰਭੂ ਦੇ ਸਰੂਪ, ਸ੍ਰਿਸ਼ਟੀ ਦੇ ਭੇਦ, ਆਤਮ ਗਿਆਨ ਬਾਰੇ ਹੁੰਦੀਆਂ ਨੇ।
ਤੇ ਇਹ ਵੀ ਹੋ ਸਕਦਾ ਹੈ ਕਿ ਇੱਕੋ ਬੰਦੇ ਨੂੰ ਵੱਖ-ਵੱਖ ਟਾਈਮ ਤੇ ਇਹ ਸਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਤੁਕਾਂ ਅਪੀਲ ਕਰਨ, ਕਦੇ ਨਿਮਰਤਾ ਤੇ ਅਰਦਾਸ ਵਾਲੀਆਂ, ਕਦੇ ਫਿਰ ਵਿਰਾਗ ਵਾਲੀਆਂ।
ਹਾਂ, ਬਿਲਕੁਲ ਹੋ ਸਕਦਾ ਹੈ ਤੇ ਹੁੰਦਾ ਵੀ ਹੈ। ਕਾਰਨ ਸਿੱਧਾ ਜਿਹਾ ਹੈ, ਜਿਸ ਤਰ੍ਹਾਂ ਦੀ ਆਪਣੀ ਉਸ ਵੇਲੇ ਦੀ ਸਪਿਰਚੁਅਲ ਲੋੜ ਹੁੰਦੀ ਹੈ ਨਾ, ਉਸੇ ਤਰ੍ਹਾਂ ਦਾ ਭੋਜਨ, ਉਸੇ ਤਰ੍ਹਾਂ ਦੀ ਗਾਈਡੈਂਸ ਸਾਨੂੰ ਚਾਹੀਦੀ ਹੁੰਦੀ ਹੈ।
ਅੱਛਾ।
ਆਪਣੀ ਅੰਤਰਾਤਮਾ ਜਦੋਂ ਸ਼ਬਦ ਨਾਲ ਜੁੜਦੀ ਹੈ, ਉਹ ਪਹਿਚਾਨ ਲੈਂਦੀ ਹੈ ਕਿ ਇਸ ਵੇਲੇ ਮੇਰੀ ਤਰੱਕੀ ਲਈ, ਮੇਰੇ ਸਕੂਨ ਲਈ ਕਿਹੜਾ ਪਹਿਲੂ ਜ਼ਿਆਦਾ ਜ਼ਰੂਰੀ ਹੈ। ਇਹ ਬਹੁਤ ਸੂਖਮ ਤੇ ਨਿੱਜੀ ਜਿਹਾ ਅਨੁਭਵ ਹੈ।
ਇਹ ਸਮਝਣ ਤੋਂ ਬਾਅਦ ਨਾ ਇੱਕ ਹੋਰ ਮੁੱਦਾ ਯਾਦ ਆਉਂਦਾ ਹੈ ਜਿਸ ਤੇ ਕਾਫੀ ਚਰਚਾ ਹੁੰਦੀ ਹੈ। ਕਈ ਵਾਰ ਜਦੋਂ ਗੁਰਬਾਣੀ ਪੜ੍ਹਦੇ ਹਾਂ ਤਾਂ ਇੰਜ ਲੱਗਦਾ ਜਿਵੇਂ ਕੁਝ ਗੱਲਾਂ ਆਪਸ 'ਚ ਮੇਲ ਨਹੀਂ ਖਾਂਦੀਆਂ, ਸ਼ਾਇਦ ਵਿਰੋਧੀ ਜਿਹੀਆਂ ਲੱਗਦੀਆਂ ਨੇ। ਕੀ ਬੰਦਗੀਨਾਮਾ ਇਸ ਬਾਰੇ ਕੁਝ ਕਹਿੰਦਾ ਹੈ?
ਹਾਂਜੀ, ਇਹ ਬਹੁਤ ਅਹਿਮ ਨੁਕਤਾ ਹੈ ਤੇ ਸਰੋਤ ਇਸ ਨੂੰ ਵੀ ਐਡਰੈਸ ਕਰਦਾ ਹੈ। ਦੇਖੋ, ਉੱਪਰੋਂ ਉੱਪਰੋਂ ਦੇਖਣ ਤੇ ਕਈ ਵਾਰ ਇਹ ਭੁਲੇਖਾ ਪੈ ਸਕਦਾ ਹੈ। ਸਰੋਤ 'ਚ ਤਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਚੋਂ ਹੀ ਦੋ ਉਦਾਹਰਣਾਂ ਦੇ ਕੇ ਸਮਝਾਇਆ ਗਿਆ ਹੈ।
ਅੱਛਾ, ਕਿਹੜੀਆਂ ਨੇ ਉਹ?
ਪਹਿਲੀ ਉਦਾਹਰਣ ਹੈ ਸ਼ਬਦ "ਉਦਮ ਕਰੇਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਜੋ, ਧਿਆਇਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ।" ਇਹਦਾ ਮਤਲਬ ਸਾਫ਼ ਹੈ, ਹੇ ਮੇਰੇ ਜੀਵ, ਤੂੰ ਉੱਦਮ ਕਰ, ਮਿਹਨਤ ਕਰ, ਕਮਾਈ ਕਰ ਤੇ ਉਹਦੇ ਨਾਲ ਸੁਖ ਮਾਣ।
ਹੂੰ।
ਨਾਲ ਹੀ ਪ੍ਰਭੂ ਦਾ ਧਿਆਨ ਧਰ, Simran ਕਰ, ਇਸ ਤਰ੍ਹਾਂ ਤੈਨੂੰ ਪ੍ਰਭੂ ਮਿਲ ਜਾਏਗਾ ਤੇ ਤੇਰੀ ਚਿੰਤਾ ਉਤਰ ਜਾਏਗੀ। ਇੱਥੇ ਕਿਹਦੇ ਤੇ ਜ਼ੋਰ ਹੈ? ਸਵੈ ਯਤਨ, ਉੱਦਮ ਤੇ।
ਹਾਂ, ਐਫਰਟ ਤੇ, ਠੀਕ ਹੈ। ਤੇ ਦੂਜੀ ਉਦਾਹਰਣ?
ਦੂਜੀ ਉਦਾਹਰਣ ਵੀ ਪੰਚਮ ਪਾਤਸ਼ਾਹ ਦੀ ਬਾਣੀ ਚੋਂ ਲਈ ਗਈ ਹੈ, Jap ਤਪ ਸੰਜਮ ਕਰਮ ਧਰਮ ਸਭ ਕਿਛ ਛੋੜ ਦਿਓ। ਯਾਨੀ Jap, ਤਪ, ਇੰਦਰੀਆਂ ਤੇ ਕੰਟਰੋਲ, ਸੰਜਮ, ਕਰਮ ਕਾਂਡ, ਧਾਰਮਿਕ ਰੀਤਾਂ, ਇਹ ਸਭ ਕੁਝ ਛੱਡ ਦੇ। ਸਰੋਤ ਇਹਦਾ ਅਰਥ ਕਰਦਾ ਹੈ ਕਿ ਮੁਕਤੀ ਜਾਂ ਰੱਬ ਦਾ ਮਿਲਾਪ ਇਹਨਾਂ ਬਾਹਰੀ ਸਾਧਨਾਂ ਜਾਂ ਐਫਰਟਸ ਨਾਲ ਨਹੀਂ ਹੁੰਦਾ।
ਲੈ, ਤਾਂ ਇਹ ਤਾਂ ਬਿਲਕੁਲ ਆਪੋਜ਼ਿਟ ਗੱਲਾਂ ਹੋ ਗਈਆਂ। ਇੱਕ ਪਾਸੇ ਕਹਿ ਰਹੇ ਨੇ ਉਦਯਮ ਕਰੋ, ਕਮਾਈ ਕਰੋ, ਧਿਆਨ ਧਰੋ।
ਹਾਂਜੀ।
ਦੂਜੇ ਪਾਸੇ ਕਹਿ ਰਹੇ ਨੇ Jap ਤਪ ਕਰਮ ਧਰਮ ਸਭ ਛੱਡ ਦਿਓ। ਇਹ ਕਿਵੇਂ, ਮਤਲਬ ਇਹ ਕਿਵੇਂ ਰੀਕਨਸਾਈਲ ਹੋਊਗਾ?
ਬਸ ਇਹੀ ਉਹ ਪੁਆਇੰਟ ਹੈ ਜਿੱਥੇ ਥੋੜੀ ਡੂੰਘੀ ਸਮਝ ਦੀ ਲੋੜ ਪੈਂਦੀ ਹੈ। ਬੰਦਗੀਨਾਮਾ ਬਹੁਤ ਕਲੀਅਰਲੀ ਦੱਸਦਾ ਹੈ ਕਿ ਇਹ ਅਸਲ 'ਚ ਕੰਟਰਾਡਿਕਟਰੀ, ਮਤਲਬ ਵਿਰੋਧੀ ਹੁਕਮ ਨਹੀਂ ਹਨ। ਇਹ ਅਸਲ 'ਚ ਵੱਖ-ਵੱਖ ਆਤਮਿਕ ਪੜਾਵਾਂ ਤੇ ਖੜੇ ਲੋਕਾਂ ਲਈ ਵੱਖੋ ਵੱਖਰੇ, ਪਰ ਉਸ ਪੜਾਅ ਲਈ ਬਿਲਕੁਲ ਸਟੀਕ ਇਸ਼ਾਰੇ ਨੇ, ਹਦਾਇਤਾਂ ਨੇ।
ਅੱਛਾ, ਇਹਨੂੰ ਥੋੜਾ ਹੋਰ ਸਮਝਾਓਗੇ?
ਜ਼ਰੂਰ। ਦੇਖੋ, ਜਦੋਂ ਕੋਈ ਬੰਦਾ ਸਪਿਰਚੁਅਲ ਪਾਥ ਤੇ ਨਵਾਂ-ਨਵਾਂ ਤੁਰਦਾ ਹੈ ਜਾਂ ਅਜੇ ਸ਼ੁਰੂਆਤੀ ਸਟੇਜਾਂ ਤੇ ਹੁੰਦਾ ਹੈ, ਉਹਨੂੰ ਉੱਦਮ ਕਰਨ ਦੀ, ਯਤਨ ਕਰਨ ਦੀ, ਨੇਮ ਨਿਭਾਉਣ ਦੀ, ਬੁਰਾਈਆਂ ਤੋਂ ਬਚਣ ਲਈ ਸੰਜਮ ਵਰਤਣ ਦੀ ਲੋੜ ਹੁੰਦੀ ਹੈ।
ਹਾਂ, ਬਿਲਕੁਲ।
ਉਦਮ ਕਰੇਦਿਆ ਵਾਲਾ ਹੁਕਮ ਉਸ ਇਨਸਾਨ ਲਈ ਹੈ ਤਾਂ ਕਿ ਉਹ ਅੱਗੇ ਵਧੇ, ਆਪਣੇ ਮਨ ਨੂੰ ਸਾਧੇ।
ਹੂੰ
ਪਰ ਜਦੋਂ ਆਤਮਿਕ ਤਰੱਕੀ ਹੁੰਦੀ ਜਾਂਦੀ ਹੈ, ਬੰਦਾ ਉੱਚੀਆਂ ਸਟੇਜਾਂ ਤੇ ਪਹੁੰਚਦਾ ਹੈ, ਤਾਂ ਇੱਕ ਟਾਈਮ ਆਉਂਦਾ ਜਦੋਂ ਉਹਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਭ ਕੁਝ ਤਾਂ ਪ੍ਰਭੂ ਦੀ ਮਿਹਰ ਨਾਲ ਹੀ ਹੋ ਰਿਹਾ ਹੈ।
ਹੂੰ
ਉਸ ਵੇਲੇ ਮੈਂ ਕਰਦਾ ਹਾਂ, ਮੇਰਾ ਯਤਨ ਹੈ ਵਾਲਾ ਹੰਕਾਰ ਛੱਡਣਾ ਪੈਂਦਾ ਹੈ।
ਹੂੰ
ਜਪ ਤਪ ਸੰਜਮ ਛੋੜ ਦੇਹੋ ਵਾਲਾ ਇਸ਼ਾਰਾ ਉਸ ਅਵਸਥਾ ਲਈ ਹੈ ਕਿ ਹੁਣ ਇਹਨਾਂ ਸਾਧਨਾਂ ਦੇ ਹੰਕਾਰ 'ਚ ਨਾ ਪੈ, ਸਗੋਂ ਪੂਰੀ ਤਰ੍ਹਾਂ ਸਰੈਂਡਰ ਕਰ ਦੇ, ਰੱਬ ਦੀ ਰਜ਼ਾ ਤੇ ਉਹਦੀ ਕਿਰਪਾ ਤੇ ਨਿਰਭਰ ਹੋ ਜਾ।
ਹੂੰ। ਓ ਅੱਛਾ, ਤਾਂ ਇਹ ਵਿਰੋਧਾਭਾਸ ਨਹੀਂ ਹੈਗਾ, ਸਗੋਂ ਸਪਿਰਿਚੁਅਲ ਜਰਨੀ ਦੀਆਂ ਡਿਫਰੈਂਟ ਸਟੇਜਾਂ ਲਈ ਅਲੱਗ-ਅਲੱਗ ਟੀਚਿੰਗਸ ਨੇ। ਇੱਕ ਸਟੇਜ ਤੇ ਐਫਰਟ ਜ਼ਰੂਰੀ ਹੈ, ਦੂਜੀ ਤੇ ਸਰੈਂਡਰ ਤੇ ਗ੍ਰੇਸ ਤੇ ਯਕੀਨ।
ਬਿਲਕੁਲ ਸਹੀ ਸਮਝੇ। ਇਹੀ ਗੁਰਬਾਣੀ ਦੀ ਕਮਾਲ ਦੀ ਸਮਰੱਥਾ ਹੈ ਕਿ ਇਹ ਹਰ ਲੈਵਲ ਦੇ ਸੀਕਰ ਲਈ, ਹਰ ਆਤਮਿਕ ਹਾਲਤ ਚੋਂ ਗੁਜ਼ਰ ਰਹੇ ਬੰਦੇ ਲਈ ਪਰਫੈਕਟ ਗਾਈਡੈਂਸ ਦਿੰਦੀ ਹੈ। ਉਸ ਸਮੇਂ ਦੀ ਲੋੜ ਮੁਤਾਬਿਕ ਸੇਧ ਦਿੰਦੀ ਹੈ।
ਇੱਕ ਨਿਚੋੜ ਕੱਢੀਏ ਤਾਂ ਕੀ ਕਹਾਂਗੇ? ਅਸੀਂ ਬੰਦਗੀ ਨਾਮਾ ਦੇ ਬੇਸ ਤੇ ਇਹ ਸਮਝਿਆ ਕਿ ਗੁਰਬਾਣੀ ਸਿਰਫ ਅੱਖਰ ਜਾਂ ਸ਼ਬਦ ਨਹੀਂ।
ਨਹੀਂ, ਬਿਲਕੁਲ ਨਹੀਂ। ਸਗੋਂ ਇਹ ਜੀਂਦਾ ਜਾਗਦਾ ਗੁਰੂ ਹੈ, ਇੱਕ ਸ਼ਕਤੀ ਹੈ, ਇੱਕ ਐਸੀ ਸ਼ਕਤੀ ਜੋ ਸਾਡੇ ਭਟਕਦੇ ਮਨ ਨੂੰ ਸ਼ਾਂਤ ਕਰ ਸਕਦੀ ਹੈ, ਸਾਨੂੰ ਜ਼ਿੰਦਗੀ 'ਚ ਸਹੀ ਰਾਹ ਦਿਖਾ ਸਕਦੀ ਹੈ ਤੇ ਸਾਨੂੰ ਹੌਲੀ-ਹੌਲੀ ਉੱਚੀਆਂ ਤੋਂ ਉੱਚੀਆਂ ਸਪਿਰਚੁਅਲ ਮੰਜ਼ਿਲਾਂ ਤੱਕ ਲੈ ਕੇ ਜਾ ਸਕਦੀ ਹੈ।
ਤੇ ਇਹਦੀ ਸਮਝ ਕੋਈ ਫਿਕਸਡ ਚੀਜ਼ ਨਹੀਂ, ਸਗੋਂ ਜਿਵੇਂ-ਜਿਵੇਂ ਆਪਣੀ ਆਤਮਿਕ ਅਵਸਥਾ ਬਦਲਦੀ ਹੈ, ਇਹ ਸਮਝ ਵੀ ਬਦਲਦੀ ਜਾਂਦੀ ਹੈ, ਹੋਰ ਡੂੰਘੀ ਹੁੰਦੀ ਜਾਂਦੀ ਹੈ।
ਹਾਂ, ਬਿਲਕੁਲ। ਅਤੇ ਜਿਹੜੀ ਚੀਜ਼ ਕਦੇ-ਕਦੇ ਸਾਨੂੰ ਉੱਪਰੋਂ ਦੇਖਾਂ ਤੇ ਵਿਰੋਧੀ ਲੱਗ ਸਕਦੀ ਹੈ, ਉਹ ਅਸਲ 'ਚ ਵੱਖ-ਵੱਖ ਆਤਮਿਕ ਪੜਾਵਾਂ ਲਈ ਦਿੱਤਾ ਗਿਆ ਬਿਲਕੁਲ ਸਹੀ ਤੇ ਜ਼ਰੂਰੀ ਮਾਰਗਦਰਸ਼ਨ ਹੁੰਦਾ ਹੈ। ਗੁਰਬਾਣੀ ਸੱਚੀ ਇੱਕ ਬੇਅੰਤ ਗਿਆਨ ਦਾ ਸਾਗਰ ਹੈ।
ਇਸ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਆਖਰੀ ਸਵਾਲ ਮੇਰੇ ਮਨ 'ਚ ਆ ਰਿਹਾ ਹੈ, ਜਿਸ ਤੇ ਸ਼ਾਇਦ ਸਾਰਿਆਂ ਨੂੰ ਸੋਚਣਾ ਚਾਹੀਦਾ। ਗੁਰਬਾਣੀ ਦਾ ਇਹ ਪ੍ਰਿੰਸੀਪਲ ਕਿ ਹਰ ਪੜ੍ਹਨ ਵਾਲੇ ਜਾਂ ਸੁਣਨ ਵਾਲੇ ਨੂੰ ਉਹਦੀ ਮੌਜੂਦਾ ਹਾਲਤ ਤੇ ਲੋੜ ਮੁਤਾਬਿਕ ਹੀ ਗਾਈਡੈਂਸ ਮਿਲਦੀ ਹੈ।
ਹਾਂਜੀ।
ਇਹ ਪ੍ਰਿੰਸੀਪਲ ਅੱਜ ਦੇ ਇਸ ਇਨਫੋਰਮੇਸ਼ਨ ਓਵਰਲੋਡ ਦੇ ਜ਼ਮਾਨੇ 'ਚ, ਜਿੱਥੇ ਹਰ ਪਾਸਿਓਂ ਇੰਨੀ ਜਾਣਕਾਰੀ ਆ ਰਹੀ ਹੈ, ਇਹ ਕਿੰਨਾ ਕੁ ਰੈਲੇਵੈਂਟ ਹੈ?
ਹੂੰ ਇਹ ਵਾਕਈ ਬਹੁਤ ਵਿਚਾਰਨ ਵਾਲਾ ਸਵਾਲ ਹੈ। ਕੀ ਗੁਰਬਾਣੀ ਦਾ ਇਹ ਅਨੋਖਾ ਪਹਿਲੂ ਸਾਨੂੰ ਇਹ ਨਹੀਂ ਸਿਖਾ ਰਿਹਾ ਕਿ ਗਿਆਨ ਨੂੰ ਸਿਰਫ ਇਕੱਠਾ ਕਰਨਾ ਕਾਫੀ ਨਹੀਂ ਹੁੰਦਾ?
ਹੂੰ।
ਅਸਲ ਕੰਮ ਤਾਂ ਉਸ ਗਿਆਨ ਨੂੰ ਆਪਣੇ ਲਈ ਪਰਸਨਲ, ਮੀਨਿੰਗਫੁਲ ਤੇ ਅਨੁਭਵੀ ਬਣਾਉਣਾ ਹੈ। ਸ਼ਾਇਦ ਇਹ ਸਾਨੂੰ ਸਿਖਾਉਂਦਾ ਹੈ ਕਿ ਇੰਨੀ ਸਾਰੀ ਇਨਫੋਰਮੇਸ਼ਨ ਦੇ ਸ਼ੋਰ ਚੋਂ ਆਪਣੇ ਲਈ ਸਹੀ ਸੇਧ ਕਿਵੇਂ ਲੱਭਣੀ ਹੈ। ਇਸ ਤੇ ਸੋਚ ਵਿਚਾਰ ਕਰਨਾ ਸਾਰਿਆਂ ਲਈ ਲਾਹੇਵੰਦ ਹੋ ਸਕਦਾ ਹੈ।